ਬਿਜਲੀ ਬੋਰਡ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਹੈ?
ਮੈਂ ਬਲਵਿੰਦਰ ਸਿੰਘ ਉਦੀਪੁਰ, ਪ੍ਰਧਾਨ PSC employee federation AITUC circle Gurdaspur. ਅੱਜ ਅਸੀਂ ਪਾਵਰਕਾਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਵੱਲੋਂ ਮੁਲਾਜ਼ਮ ਵਿਰੋਧੀ ਨੀਤੀਆਂ ਦੇ ਖਿਲਾਫ ਔਰ ਮੰਨੀਆਂ ਮੰਗਾਂ ਲਾਗੂ ਕਰਾਉਣ ਦੇ ਹੱਕ ਵਿੱਚ ਅਸੀਂ ਸਮੁੱਚੇ ਪੰਜਾਬ ਦੇ ਬਿਜਲੀ ਕਾਮੇ ਆ 11 ਅਗਸਤ ਤੋਂ ਲੈ ਕੇ 13 ਅਗਸਤ ਤੱਕ ਲਗਾਤਾਰ ਸਮੂਹਿਕ ਛੁੱਟੀ ਚੱਲ ਰਹੇ ਆ ਤੇ ਅੱਜ ਅਸੀਂ ਦੂਸਰੇ ਦਿਨ ਵਿੱਚ ਸਰਕਲ ਦਫ਼ਤਰ ਗੁਰਦਾਸਪੁਰ ਅੱਗੇ ਵਿਸ਼ਾਲ ਧਰਨਾ ਦਿੱਤਾ। ਤੇ ਸਾਡੀ ਜਿਹੜੀ ਉਹ ਮੰਗ ਹੈ ਕਿ ਸਾਡੀ ਜਿਹੜੀ 2 ਜੂਨ ਨੂੰ ਬਿਜਲੀ ਮੰਤਰੀ ਦੀ ਹਾਜ਼ਰੀ 'ਚ ਹੋਈਆਂ ਮੀਟਿੰਗਾਂ, 8 ਜੂਨ ਨੂੰ ਹੋਈਆਂ, 8 ਅਗਸਤ ਨੂੰ ਹੋਈਆਂ ਮੀਟਿੰਗਾਂ, 10 ਅਗਸਤ ਨੂੰ ਹੋਈਆਂ ਮੀਟਿੰਗਾਂ, ਕਿਉਂਕਿ ਮੁਲਾਜ਼ਮਾਂ ਦੇ ਮਸਲੇ, ਅਡਹਾਕ ਪੀਰੀਅਡ ਦਾ ਮਸਲਾ ਜਾਂ 2 ਸਾਲ ਦਾ ਉਹ ਸਰਵਿਸ ਮਰਜ ਕਰਨਾ, 5 ਸਾਲ ਦੀ ਸੇਵਾ ਕਰਨ ਵਾਲੇ ਕਰਮਚਾਰੀ ਸਹਾਇਕ ਲਾਈਨਮੈਨ ਜਾਂ 295 ਵਾਲੇ, ਉਹਨਾਂ ਨੂੰ ਪੱਕੇ ਕਰਨਾ ਤੇ 1 ਕਰੋੜ ਰੁਪਇਆ ਘੱਟੋ ਘੱਟ ਸ਼ਹੀਦ ਬਿਜਲੀ ਮੁਲਾਜ਼ਮਾਂ ਨੂੰ ਜਿਹੜਾ ਉਹ ਮਿਲਣਾ ਚਾਹੀਦਾ ਹੈ। ਜੇ 50,000 ਦੇ ਕਰੀਬ ਮਹਿਕਮੇ ਦੇ ਅੰਦਰ ਖਾਲੀ ਅਸਾਮੀਆਂ, ਉਹਨਾਂ ਨੂੰ ਭਰਨਾ, ਉਹ ਡੀਏ ਜਿਹੜਾ ਮਹਿੰਗਾਈ ਭੱਤਾ ਪੰਜਾਬ ਸਰਕਾਰ ਨੇ ਜਾਮ ਕੀਤਾ, ਅਫਸਰਾਂ ਨੂੰ, ਆਈਪੀਐਸ ਅਫਸਰ, ਆਈਏਐਸ ਅਫਸਰ, ਉਹਨਾਂ ਨੂੰ ਲਗਾਤਾਰ ਦਿੱਤਾ ਜਾ ਰਿਹਾ, ਪਰ ਛੋਟੇ ਕਰਮਚਾਰੀ ਜਿਹੜੇ ਉਹਨਾਂ ਦਾ ਜਿਹੜਾ ਮਹਿੰਗਾਈ ਭੱਤਾ ਉਹ ਪੰਜਾਬ ਸਰਕਾਰ ਨੇ ਜਿਹੜਾ ਉਹ ਜਾਮ ਕੀਤਾ। ਅਸੀਂ ਮੰਗ ਕਰਦੇ ਹਾਂ ਕਿ ਇਹ ਸਾਡੀਆਂ ਮੰਗਾਂ ਔਰ ਸਰਕਾਰ ਇਹ ਭਰਮ ਪਾਲਦੀ ਆ ਕਿ ਐਸਮਾ ਵਰਗੇ ਕਾਨੂੰਨ ਦੇ ਦਬਕੇ ਮਾਰ ਕੇ ਮੁਲਾਜ਼ਮਾਂ ਨੂੰ ਜਿਹੜੀ ਆ ਉਹ ਸੰਘਰਸ਼ੀ ਕੁਚਲਣ ਦੀ ਨੀਤੀ ਚੱਲਦੀ ਆ, ਜਿਹਦਾ ਬਿਜਲੀ ਮੁਲਾਜ਼ਮ ਸਖਤ ਵਿਰੋਧ ਕਰਨਗੇ। ਅਸੀਂ ਫੈਸਲਾ ਕੀਤਾ ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ ਗਈਆਂ ਤਾਂ 15 ਅਗਸਤ ਨੂੰ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਕਾਲੇ ਝੰਡੇ ਲਾ ਕੇ ਮੰਤਰੀਆਂ ਦੇ ਵੱਲ ਨੂੰ ਮਾਰਚ ਕਰਾਂਗੇ ਔਰ ਮੰਗ ਪੱਤਰ ਦੇਵਾਂਗੇ।
ਮੰਡਲ ਪ੍ਰਧਾਨ ਸਾਹਿਬ ਸਿੰਘ ਧਾਲੀਵਾਲ, ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ। ਤੇ ਸਾਡੇ ਮਤਲਬ ਜਿਹੜੇ ਸਮੂਹਿਕ 3 ਦਿਨ ਦੀ ਛੁੱਟੀ ਭਰੀ ਆ, ਸਾਡੀਆਂ 25 ਮੰਗਾਂ ਜਿਹੜੀਆਂ ਜਥੇਬੰਦੀ ਦੀ ਤੇ ਮੈਨੇਜਮੈਂਟ ਨਾਲ ਸਹਿਮਤੀ ਬਣੀ ਪੰਜਾਬ ਸਰਕਾਰ ਨਾਲ, ਜਿਹੜੀ ਕਿ 2 ਜੂਨ ਦੀ ਹੋਈ, ਪਰ ਲਗਾਤਾਰ 10 ਦਿਨ ਚ ਲਾਗੂ ਹੋਣੀਆਂ, ਜਿਹੜੀਆਂ ਲਗਾਤਾਰ 2.5-3 ਮਹੀਨੇ ਹੋ ਗਏ ਆ ਸਰਕਾਰ ਲਾਗੂ ਨਹੀਂ ਕਰ ਰਹੀ, ਜਿਹਦੇ ਕਰਕੇ ਮਜਬੂਰ ਹੋ ਕੇ ਸਾਡੀ ਜਥੇਬੰਦੀਆਂ ਨੂੰ ਜਿਹੜਾ ਸੰਘਰਸ਼ ਕਰਨਾ ਪੈ ਰਿਹਾ ਵਾ। ਅੱਜ ਸਾਡਾ ਦੂਸਰਾ ਦਿਨ ਸਮੂਹਿਕ ਛੁੱਟੀ ਦਾ ਸੰਘਰਸ਼ ਜਾਰੀ ਆ, ਕੱਲ੍ਹ ਤੀਸਰਾ ਦਿਨ ਆ। ਜੇ ਸਰਕਾਰ ਸਾਡੀਆਂ ਮੈਨੇਜਮੈਂਟ ਮੰਗਾਂ ਨਹੀਂ ਮੰਨਦੀ ਤਾਂ ਜੋ ਵੀ ਸਾਡੀ ਪੰਜਾਬ ਸਟੇਟ ਦੀ ਕਮੇਟੀ ਆ ਸਾਂਝੇ ਥੜੇ ਦੀ, ਜੋ ਵੀ ਹੋਗਾ ਤਿੱਖਾ ਸੰਘਰਸ਼ ਆਰੰਭੇਗੀ, ਉਹ ਲਾਗੂ ਕੀਤਾ ਜਾਵੇਗਾ ਤਿੰਨ ਦਿਨ। ਬਾਕੀ ਜਿਹੜਾ ਸਾਨੂੰ ਹੁਣ 15 ਅਗਸਤ ਤੇ ਆ, ਸਾਡੀਆਂ ਜਥੇਬੰਦੀਆਂ ਕਾਲੇ ਝੰਡੇ ਲੈ ਕੇ ਰੋਸ ਪ੍ਰਦਰਸ਼ਨ ਕਰਨਗੀਆਂ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ। ਸਗੋਂ ਮੈਂ ਪੰਜਾਬ ਸਰਕਾਰ ਦੇ ਮੈਨੇਜਮੈਂਟ ਨੂੰ ਅਪੀਲ ਕਰਦਾ ਵਾਂ ਕਿ ਬਿਜਲੀ ਮੁਲਾਜ਼ਮਾਂ ਦੀਆਂ ਜਾਇਜ਼ ਤੇ ਸਹੀ ਮੰਗਾਂ ਜਿਨ੍ਹਾਂ ਤੇ ਸਹਿਮਤੀ ਹੋਈ ਆ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਤੇ ਸਰਕੂਲਰ ਜਾਰੀ ਕਰਕੇ, ਤਾਂ ਕਿ ਸਾਡੇ ਬਿਜਲੀ ਮੁਲਾਜ਼ਮ ਦੁਬਾਰਾ ਆਪਣੀਆਂ ਡਿਊਟੀਆਂ ਤੇ ਜੁਆਇਨ ਕਰ ਸਕਣ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀਆਂ ਨਾ ਹੋਣਾ ਪਵੇ। ਇਹ ਮੈਂ ਨਾਲੇ ਕਹਿੰਦਾ, ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਕਿਉਂਕਿ ਬਿਜਲੀ ਮੁਲਾਜ਼ਮ ਜਿਹੜੇ ਆ ਉਹ ਸਮੂਹਿਕ ਛੁੱਟੀ ਤੇ ਆ, ਜੋ ਵੀ ਇਹ ਨੁਕਸਾਨ ਹੁੰਦਾ ਇਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਮੈਨੇਜਮੈਂਟ ਦੀ ਹੋਵੇਗੀ। ਮੈਂ ਚਾਹੁੰਦਾ ਕਿ ਸਰਕਾਰ ਨੂੰ ਛੇਤੀ ਤੋਂ ਛੇਤੀ ਮੈਨੇਜਮੈਂਟ ਨੂੰ ਮੰਗਾਂ ਮੰਨ ਕੇ ਮੁਲਾਜ਼ਮਾਂ ਦੇ ਮਸਲੇ ਹੱਲ ਕਰਕੇ ਇਹਨਾਂ ਨੂੰ ਡਿਊਟੀਆਂ ਤੇ ਜੁਆਇਨ ਕਰਾਇਆ ਜਾਏ। ਧੰਨਵਾਦ ਜੀ।
ਲੱਗਾ ਕਿ ਕਾਰੋਬਾਰ ਤੇ ਠੱਲ ਪੈ ਰਹੀ ਆ।
ਹਾਂ, ਇਹਦਾ ਨੁਕਸਾਨ ਹੋ ਰਿਹਾ ਵਾ, ਫੀਡਰ ਬੰਦ ਪਏ ਆ, ਗ੍ਰਿਡ ਖਾਲੀ ਆ ਸਾਥੀਓ, ਕਿਉਂਕਿ ਅਣਜਾਣ ਸਾਥੀਆਂ ਨੂੰ, ਸਾਡੇ ਜਿਹੜੇ ਪ੍ਰੋਬੇਸ਼ਨਲ ਪੀਰੀਅਡ 'ਚ ਨਵੇਂ ਮੁੰਡੇ ਆਏ ਆ, ਉਹਨਾਂ ਨੂੰ ਮਜਬੂਰ ਦੂਰ ਦੂਰ ਸਟੇਸ਼ਨਾਂ ਤੇ ਲਾਇਆ ਗਿਆ, ਜਿਨ੍ਹਾਂ ਨੂੰ ਕੋਈ ਵੀ ਕੰਮ ਦੀ ਜਾਣਕਾਰੀ ਨਹੀਂ ਆ। ਇਹਦਾ ਕੋਈ ਵੀ ਨੁਕਸਾਨ ਹੋ ਸਕਦਾ। ਇਹ ਕਰਕੇ ਲੱਖਾਂ ਦੀ ਪ੍ਰਾਪਰਟੀ ਆ ਜਿਹੜੀ ਨੁਕਸਾਨੀ ਜਾ ਸਕਦੀ ਆ। ਇਹ ਤੋਂ ਅਣਗਹਿਲੀਆਂ ਕਰਕੇ ਜਿਹੜੀ ਆ ਮੈਨੇਜਮੈਂਟ ਆ ਮੰਗਾਂ ਨਹੀਂ ਮੰਨ ਰਹੀ। ਕੋਈ ਜ਼ਿਆਦਾ ਮੰਗਾਂ ਨਹੀਂ, ਬਿਲਕੁਲ ਸਹਿਮਤੀ ਹੋ ਚੁੱਕੀ ਆ ਪੰਜੀ ਮੰਗਾਂ ਤੇ, ਜਾਇਜ਼ ਮੰਗਾਂ ਵਾ। ਮੰਗਾਂ ਮੰਨ ਕੇ ਦੁਬਾਰਾ ਮੁੱਕਰ ਰਹੀ ਹੈ ਸਰਕਾਰ ਤੇ ਮੈਨੇਜਮੈਂਟ। ਮੈਂ ਚਾਹੁੰਦਾ ਕਿ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਏ ਤੇ ਸਰਕੂਲਰ ਜਾਰੀ ਕੀਤਾ ਜਾਏ, ਤਾਂ ਕਿ ਮੁਲਾਜ਼ਮ ਆਪਣੀਆਂ ਬਣਦੀਆਂ ਡਿਊਟੀਆਂ ਦੇ ਸਕਣ।
ਬਿਜਲੀ ਬੋਰਡ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਹੈ?
ਮੈਂ ਬਲਵਿੰਦਰ ਸਿੰਘ ਉਦੀਪੁਰ, ਪ੍ਰਧਾਨ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਸਰਕਲ ਗੁਰਦਾਸਪੁਰ। ਅੱਜ ਅਸੀਂ ਪਾਵਰਕਾਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਵੱਲੋਂ ਮੁਲਾਜ਼ਮ ਵਿਰੋਧੀ ਨੀਤੀਆਂ ਦੇ ਖਿਲਾਫ ਔਰ ਮੰਨੀਆਂ ਮੰਗਾਂ ਲਾਗੂ ਕਰਾਉਣ ਦੇ ਹੱਕ ਵਿੱਚ ਅਸੀਂ ਸਮੁੱਚੇ ਪੰਜਾਬ ਦੇ ਬਿਜਲੀ ਕਾਮੇ ਆ 11 ਅਗਸਤ ਤੋਂ ਲੈ ਕੇ 13 ਅਗਸਤ ਤੱਕ ਲਗਾਤਾਰ ਸਮੂਹਿਕ ਛੁੱਟੀ ਚੱਲ ਰਹੇ ਆ ਤੇ ਅੱਜ ਅਸੀਂ ਦੂਸਰੇ ਦਿਨ ਵਿੱਚ ਸਰਕਲ ਦਫ਼ਤਰ ਗੁਰਦਾਸਪੁਰ ਅੱਗੇ ਵਿਸ਼ਾਲ ਧਰਨਾ ਦਿੱਤਾ। ਤੇ ਸਾਡੀ ਜਿਹੜੀ ਉਹ ਮੰਗ ਹੈ ਕਿ ਸਾਡੀ ਜਿਹੜੀ 2 ਜੂਨ ਨੂੰ ਬਿਜਲੀ ਮੰਤਰੀ ਦੀ ਹਾਜ਼ਰੀ 'ਚ ਹੋਈਆਂ ਮੀਟਿੰਗਾਂ, 8 ਜੂਨ ਨੂੰ ਹੋਈਆਂ, 8 ਅਗਸਤ ਨੂੰ ਹੋਈਆਂ ਮੀਟਿੰਗਾਂ, 10 ਅਗਸਤ ਨੂੰ ਹੋਈਆਂ ਮੀਟਿੰਗਾਂ, ਕਿਉਂਕਿ ਮੁਲਾਜ਼ਮਾਂ ਦੇ ਮਸਲੇ, ਅਡਹਾਕ ਪੀਰੀਅਡ ਦਾ ਮਸਲਾ ਜਾਂ 2 ਸਾਲ ਦਾ ਉਹ ਸਰਫ ਮਰਜ ਕਰਨਾ, 5 ਸਾਲ ਦੀ ਸੇਵਾ ਕਰਨ ਵਾਲੇ ਕਰਮਚਾਰੀ ਸਹਾਇਕ ਲਾਈਨਮੈਨ ਜਾਂ 295 ਵਾਲੇ, ਉਹਨਾਂ ਨੂੰ ਪੱਕੇ ਕਰਨਾ ਤੇ 1 ਕਰੋੜ ਰੁਪਇਆ ਘੱਟੋ ਘੱਟ ਸੀਜ਼ਨ ਬਿਜਲੀ ਮੁਲਾਜ਼ਮਾਂ ਨੂੰ ਜਿਹੜਾ ਉਹ ਮਿਲਣਾ ਚਾਹੀਦਾ ਹੈ। ਜੇ 50,000 ਦੇ ਕਰੀਬ ਮਹਿਕਮੇ ਦੇ ਅੰਦਰ ਖਾਲੀ ਅਸਾਮੀਆਂ, ਉਹਨਾਂ ਨੂੰ ਭਰਨਾ, ਉਹ ਡੀਏ ਜਿਹੜਾ ਮਹਿੰਗਾਈ ਭੱਤਾ ਪੰਜਾਬ ਸਰਕਾਰ ਨੇ ਜਾਮ ਕੀਤਾ, ਅਫਸਰਾਂ ਨੂੰ ਆਈਪੀਐਸ ਅਫਸਰ, ਆਈਏਐਸ ਅਫਸਰ, ਉਹਨਾਂ ਨੂੰ ਲਗਾਤਾਰ ਦਿੱਤਾ ਜਾ ਰਿਹਾ, ਪਰ ਛੋਟੇ ਕਰਮਚਾਰੀ ਜਿਹੜੇ ਉਹਨਾਂ ਦਾ ਜਿਹੜਾ ਮਹਿੰਗਾਈ ਭੱਤਾ ਉਹ ਪੰਜਾਬ ਸਰਕਾਰ ਨੇ ਜਿਹੜਾ ਉਹ ਜਾਮ ਕੀਤਾ। ਅਸੀਂ ਮੰਗ ਕਰਦੇ ਹਾਂ ਕਿ ਇਹ ਸਾਡੀਆਂ ਮੰਗਾਂ ਔਰ ਸਰਕਾਰ ਇਹ ਭਰਮ ਪਾਲਦੀ ਆ ਕਿ ਐਸਮਾ ਵਰਗੇ ਕਾਨੂੰਨ ਦੇ ਦਬਕੇ ਮਾਰ ਕੇ ਮੁਲਾਜ਼ਮਾਂ ਨੂੰ ਜਿਹੜੀ ਆ ਉਹ ਸੰਘਰਸ਼ੀ ਕੁਚਲਣ ਦੀ ਨੀਤੀ ਚੱਲਦੀ ਆ, ਜਿਹਦਾ ਬਿਜਲੀ ਮੁਲਾਜ਼ਮ ਸਖਤ ਵਿਰੋਧ ਕਰਨਗੇ। ਅਸੀਂ ਫੈਸਲਾ ਕੀਤਾ ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ ਗਈਆਂ ਤਾਂ 15 ਅਗਸਤ ਨੂੰ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਕਾਲੇ ਝੰਡੇ ਲੈ ਕੇ ਮੰਤਰੀਆਂ ਦੇ ਜਿਹੜੇ ਵੱਲ ਨੂੰ ਮਾਰਚ ਕਰਾਂਗੇ ਔਰ ਮੰਗ ਪੱਤਰ ਦੇਵਾਂਗੇ।
ਮੰਡਲ ਪ੍ਰਧਾਨ ਸਾਹਿਬ ਸਿੰਘ ਧਾਲੀਵਾਲ, ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ।
ਤੇ ਸਾਡੇ ਮਤਲਬ ਜਿਹੜੇ ਸਮੂਹਿਕ 3 ਦਿਨ ਦੀ ਛੁੱਟੀ ਭਰੀ ਆ, ਸਾਡੀਆਂ 25 ਮੰਗਾਂ ਜਿਹੜੀਆਂ ਜਥੇਬੰਦੀ ਦੀ ਤੇ ਮੈਨੇਜਮੈਂਟ ਨਾਲ ਸਹਿਮਤੀ ਬਣੀ ਪੰਜਾਬ ਸਰਕਾਰ ਨਾਲ, ਜਿਹੜੀ ਕਿ 2 ਜੂਨ ਦੀ ਹੋਈ, ਪਰ ਲਗਾਤਾਰ 10 ਦਿਨ ਚ ਲਾਗੂ ਹੋਣੀਆਂ ਜਿਹੜੀਆਂ ਲਗਾਤਾਰ 2.5-3 ਮਹੀਨੇ ਹੋ ਗਏ ਆ, ਸਰਕਾਰ ਲਾਗੂ ਨਹੀਂ ਕਰ ਰਹੀ, ਜਿਹਦੇ ਕਰਕੇ ਮਜਬੂਰ ਹੋ ਕੇ ਸਾਡੀ ਜਥੇਬੰਦੀਆਂ ਨੂੰ ਜਿਹੜਾ ਸੰਘਰਸ਼ ਕਰਨਾ ਪੈ ਰਿਹਾ ਵਾ। ਅੱਜ ਸਾਡਾ ਦੂਸਰਾ ਦਿਨ ਸਮੂਹਿਕ ਛੁੱਟੀ ਦਾ ਸੰਘਰਸ਼ ਜਾਰੀ ਆ, ਕੱਲ੍ਹ ਤੀਸਰਾ ਦਿਨ ਆ। ਜੇ ਸਰਕਾਰ ਸਾਡੀਆਂ ਮੈਨੇਜਮੈਂਟ ਮੰਗਾਂ ਨਹੀਂ ਮੰਨਦੀ ਤਾਂ ਜੋ ਵੀ ਸਾਡੀ ਪੰਜਾਬ ਸਟੇਟ ਦੀ ਕਮੇਟੀ ਆ ਸਾਂਝੇ ਥੜੇ ਦੀ, ਜੋ ਵੀ ਹੋਗਾ ਤਿੱਖਾ ਸੰਘਰਸ਼ ਆਰੰਭੇਗੀ, ਉਹ ਲਾਗੂ ਕੀਤਾ ਜਾਵੇਗਾ ਤਿੰਨ ਦਿਨ। ਬਾਕੀ ਜਿਹੜਾ ਸਾਨੂੰ ਹੁਣ 15 ਅਗਸਤ ਤੇ ਆ, ਸਾਡੀਆਂ ਜਥੇਬੰਦੀਆਂ ਕਾਲੇ ਝੰਡੇ ਲੈ ਕੇ ਰੋਸ ਪ੍ਰਦਰਸ਼ਨ ਕਰਨਗੀਆਂ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ। ਸਗੋਂ ਮੈਂ ਪੰਜਾਬ ਸਰਕਾਰ ਦੇ ਮੈਨੇਜਮੈਂਟ ਨੂੰ ਅਪੀਲ ਕਰਦਾ ਵਾਂ ਕਿ ਬਿਜਲੀ ਮੁਲਾਜ਼ਮਾਂ ਦੀਆਂ ਜਾਇਜ਼ ਤੇ ਸਹੀ ਮੰਗਾਂ ਜਿਨ੍ਹਾਂ ਤੇ ਸਹਿਮਤੀ ਹੋਈ ਆ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਤੇ ਸਰਕੂਲਰ ਜਾਰੀ ਕਰਕੇ ਤਾਂ ਕਿ ਸਾਡੇ ਬਿਜਲੀ ਮੁਲਾਜ਼ਮ ਦੁਬਾਰਾ ਆਪਣੀਆਂ ਡਿਊਟੀਆਂ ਤੇ ਜੁਆਇਨ ਕਰ ਸਕਣ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀਆਂ ਨਾ ਹੋਣਾ ਪਵੇ। ਇਹ ਮੈਂ ਨਾਲੇ ਕਹਿੰਦਾ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਕਿਉਂਕਿ ਬਿਜਲੀ ਮੁਲਾਜ਼ਮ ਜਿਹੜੇ ਆ ਉਹ ਸਮੂਹਿਕ ਛੁੱਟੀ ਤੇ ਆ, ਜੋ ਵੀ ਉਹ ਨੁਕਸਾਨ ਹੁੰਦਾ ਇਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਮੈਨੇਜਮੈਂਟ ਦੀ ਹੋਵੇਗੀ। ਮੈਂ ਚਾਹੁੰਦਾ ਕਿ ਸਰਕਾਰ ਨੂੰ ਛੇਤੀ ਤੋਂ ਛੇਤੀ ਮੈਨੇਜਮੈਂਟ ਨੂੰ ਮੰਗਾਂ ਮੰਨ ਕੇ ਮੁਲਾਜ਼ਮਾਂ ਦੇ ਮਸਲੇ ਹੱਲ ਕਰਕੇ ਇਹਨਾਂ ਨੂੰ ਡਿਊਟੀਆਂ ਤੇ ਜੁਆਇਨ ਕਰਾਇਆ ਜਾਏ। ਧੰਨਵਾਦ ਜੀ।
ਲੱਗਾ ਕਿ ਕਾਰੋਬਾਰ ਤੇ ਠੱਲ ਪੈ ਰਹੀ ਆ।
ਹਾਂ, ਇਹਦਾ ਨੁਕਸਾਨ ਹੋ ਰਿਹਾ ਵਾ, ਫੀਡਰ ਬੰਦ ਪਏ ਆ, ਗ੍ਰਿਡ ਖਾਲੀ ਆ ਸਾਥੀਓ, ਕਿਉਂਕਿ ਅਣਜਾਣ ਸਾਥੀਆਂ ਨੂੰ ਸਾਡੇ ਜਿਹੜੇ ਪ੍ਰੋਬੇਸ਼ਨਲ ਪੀਰੀਅਡ 'ਚ ਨਵੇਂ ਮੁੰਡੇ ਆਏ ਆ, ਉਹਨਾਂ ਨੂੰ ਮਜਬੂਰ ਦੂਰ ਦੂਰ ਸਟੇਸ਼ਨਾਂ ਤੇ ਲਾਇਆ ਗਿਆ, ਜਿਨ੍ਹਾਂ ਨੂੰ ਕੋਈ ਵੀ ਕੰਮ ਦੀ ਜਾਣਕਾਰੀ ਹੈ ਨਹੀਂ ਆ। ਇਹਦਾ ਕੋਈ ਵੀ ਨੁਕਸਾਨ ਹੋ ਸਕਦਾ, ਇਹ ਕਰਕੇ ਲੱਖਾਂ ਦੀ ਪ੍ਰਾਪਰਟੀ ਆ ਜਿਹੜੀ ਨੁਕਸਾਨੀ ਜਾ ਸਕਦੀ ਆ। ਇਹ ਤੋਂ ਅਣਗਹਿਲੀਆਂ ਕਰਕੇ ਜਿਹੜੀ ਆ ਮੈਨੇਜਮੈਂਟ ਆ ਤੇ ਮੰਗਾਂ ਨਹੀਂ ਮੰਨ ਰਹੀ। ਕੋਈ ਜ਼ਿਆਦਾ ਮੰਗਾਂ ਨਹੀਂ, ਬਿਲਕੁਲ ਸਹਿਮਤੀ ਹੋ ਚੁੱਕੀ ਆ ਪੰਜੀ ਮੰਗਾਂ ਤੇ, ਜਾਇਜ਼ ਮੰਗਾਂ ਵਾ, ਮੰਗਾਂ ਮੰਨ ਕੇ ਦੁਬਾਰਾ ਮੁੱਕਰ ਰਹੀ ਹੈ ਸਰਕਾਰ ਤੇ ਮੈਨੇਜਮੈਂਟ। ਮੈਂ ਚਾਹੁੰਦਾ ਕਿ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਏ ਤੇ ਸਰਕੂਲਰ ਜਾਰੀ ਕੀਤਾ ਜਾਏ ਤਾਂ ਕਿ ਮੁਲਾਜ਼ਮ ਆਪਣੀਆਂ ਬਣਦੀਆਂ ਡਿਊਟੀਆਂ ਦੇ ਸਕਣ।